ਵਾਰ-ਵਾਰ ਜਿਹੜਾ ਉਹ ਅਮਨ ਸ਼ਾਂਤੀ ਬਣਾਉਣ ਦੀ ਅਪੀਲਾਂ ਦੇ ਵਿਚਾਲੇ ਜਾਂ ਫਿਰ ਇਹ ਕਹਿ ਲਓ ਕਿ ਜਦੋਂ ਇਹ ਅਪੀਲਾਂ ਹੁੰਦੀਆਂ ਨੇ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਜਿਹੜੀ ਉਹ ਕਰ ਲਈ ਜਾਏ ਔਰ ਉੱਥੇ ਦੀਆਂ ਪੰਚਾਇਤਾਂ ਨੂੰ ਸਰਕਾਰ ਫਾਇਦਾ ਦੇਗੀ, ਉਸ ਦੇ ਬਾਵਜੂਦ ਜੇਕਰ ਨਾਮਜ਼ਦਗੀਆਂ ਦੇ ਲਈ ਇਸ ਤਰ੍ਹਾਂ ਧੜੇਬਾਜ਼ੀਆਂ ਬਣ ਰਹੀਆਂ, ਇੱਕ ਦੂਸਰੇ ਦੇ ਉੱਤੇ ਜਾਨਲੇਵਾ ਹਮਲੇ ਹੋ ਰਹੇ ਹੈ, ਇੱਕ ਦੂਸਰੇ ਦੀਆਂ ਪੱਗਾਂ ਸ਼ਰੇਆਮ ਲਾਹੀਆਂ ਜਾ ਰਹੀਆਂ ਨੇ, ਤਾਂ ਫਿਰ ਇਹੀ ਆਖਾਂਗੇ ਕਿ ਸ਼ਾਇਦ ਇਹਨਾਂ ਲੋਕਾਂ ਨੂੰ ਰਤਾ ਫਰਕ ਨਹੀਂ ਪੈਂਦਾ। ਅੱਗੇ ਲੰਬੀ ਦੇ ਵਿੱਚ ਲਾੜਾ ਨੋਮੀਨੇਸ਼ਨ ਦਾਖਲ ਕਰਨ ਪਹੁੰਚਿਆ। ਜੋ ਲੜਾਈ ਝਗੜੇ ਨੋਮੀਨੇਸ਼ਨ ਦਾਖਲ ਕਰਨ ਨੂੰ ਲੈ ਕੇ ਹੋ ਰਹੇ ਸੀ, ਉਸ ਤੋਂ ਇਹ ਵੱਖਰੀ ਖਬਰ ਜ਼ਰੂਰ ਹੈ। ਹਾਲਾਂਕਿ ਇਹ ਲਾੜਾ ਵੀ ਲੋਕਾਂ ਤੋਂ ਪਰੇਸ਼ਾਨ ਜ਼ਰੂਰ ਆਇਆ। ਬਰਾਤ ਚੜ੍ਹਨ ਤੋਂ ਪਹਿਲਾਂ ਸਿਹਰਾ ਸਜਾ ਕੇ ਫਾਰਮ ਜਿਹੜੇ ਆ ਉਸ ਦੇ ਵੱਲੋਂ ਦਾਖਲ ਕੀਤੇ ਗਏ। ਪਿੰਡ ਲਾਲਬਾਈ ਤੋਂ ਸਰਪੰਚੀ ਦੇ ਲਈ ਨੋਮੀਨੇਸ਼ਨ ਤਜਿੰਦਰ ਸਿੰਘ ਦੇ ਵੱਲੋਂ ਦਾਖਲ ਕੀਤਾ ਗਿਆ ਔਰ ਕੀ ਕੁਝ ਨਾਰਾਜ਼ਗੀ ਸੀ ਉਸ ਦੀ ਔਰ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਕੁਝ ਆਖਿਆ ਉਸਨੇ, ਉਹ ਦਿਖਾਉਣੇ ਆ। ਪੰਚਾਇਤੀ ਚੋਣਾਂ ਦੇ ਲਈ ਕਾਗਜ਼ ਭਰਨ ਦੇ ਆਖਰੀ ਦਿਨ ਕਈ ਥਾਵਾਂ ਤੇ ਹੋਏ ਲੜਾਈ ਝਗੜਿਆਂ ਕਰਕੇ ਮਾਹੌਲ ਗਰਮਾਇਆ ਰਿਹਾ ਤਾਂ ਲੰਬੀ ਤੋਂ ਇੱਕ ਵੱਖਰੀ ਤਸਵੀਰ ਵੇਖਣ ਨੂੰ ਮਿਲੀ ਹੈ। ਸਿਹਰਾ ਸਜਾਈ ਇੱਕ ਲਾੜਾ ਸਰਪੰਚ ਉਮੀਦਵਾਰੀ ਖਾਤਰ ਨੋਮੀਨੇਸ਼ਨ ਭਰਨ ਦੇ ਲਈ ਬਰਾਤ ਸਮੇਤ ਬੀਡੀਪੀਓ ਦਫ਼ਤਰ ਪਹੁੰਚਿਆ। ਆਖਰੀ ਦਿਨ ਹੋਣ ਕਰਕੇ ਭੀੜ ਦੇ ਵਿੱਚ ਫਸੇ ਸਜੇ ਧਜੇ ਲਾੜੇ ਨੇ ਉੱਥੇ ਮੌਜੂਦਾ ਲੋਕਾਂ ਦਾ ਧਿਆਨ ਆਪਣੇ ਵੱਲ ਵੀ ਖਿੱਚਿਆ। ਹਾਲਾਂਕਿ ਆਖਰੀ ਦਿਨ ਹੋਣ ਕਰਕੇ ਲੋਕਾਂ ਨੇ ਉਸ ਦੀ ਪੇਸ਼ ਨਾ ਜਾਣ ਦਿੱਤੀ। ਦਰਅਸਲ ਲਾੜੇ ਦੀ ਕੋਸ਼ਿਸ਼ ਸੀ ਕਿ ਜਲਦੀ ਨੋਮੀਨੇਸ਼ਨ ਦਾਖਲ ਕਰੇ ਤੇ ਬਰਾਤ ਨੂੰ ਸਮੇਂ ਸਿਰ ਲਾੜੀ ਦੇ ਕੋਲੇ ਲੈ ਕੇ ਪਹੁੰਚੇ। ਪਿੰਡ ਲਾਲਬਾਈ ਦੇ ਤਜਿੰਦਰ ਸਿੰਘ ਤੇਜੀ ਨੂੰ ਜਿੱਥੇ ਵਿਆਹ ਅਤੇ ਨੋਮੀਨੇਸ਼ਨ ਭਰਨ ਦੀ ਖੁਸ਼ੀ ਸੀ, ਉੱਥੇ ਹੀ ਭੀੜ ਹੋਣ ਕਰਕੇ ਹੋਈ ਦੇਰੀ ਦਾ ਮਲਾਲ ਵੀ, ਜਿਸ ਚੱਕਰ ਦੇ ਵਿੱਚ ਉਸ ਦੀ ਬਰਾਤ ਲੇਟ ਹੋ ਗਈ।
ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਬਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕੇ।
ਸ਼ਾਇਦ ਇਹੀ ਸਾਡੇ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਸਿਸਟਮ ਦੇ ਵਿੱਚ ਅਨੇਕਾਂ ਖਾਮੀਆਂ ਹੋਣ ਦੇ ਬਾਵਜੂਦ ਲੋਕ ਇਸ ਦੇ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੈ ਤੇ ਹਰ ਸਥਿਤੀ ਦੇ ਵਿੱਚ ਆਦਰਸ਼ ਨਾਗਰਿਕ ਬਣ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੈ, ਜਿਵੇਂ ਸਰਪੰਚੀ ਦੀ ਚੋਣ ਲੜਨ ਵਾਲੇ ਤਜਿੰਦਰ ਨੇ ਨਿਭਾਈ। ਹੁਣ ਜੇਕਰ ਉਸ ਦੀ ਵਹੁਟੀ ਬਰਾਤ ਲੇਟ ਹੋਣ ਦਾ ਮਿਹਣਾ ਉਸ ਨੂੰ ਦੇਵੇਗੀ ਤਾਂ ਖੌਰੇ ਤਜਿੰਦਰ ਇਹ ਗੀਤ ਗਾ ਕੇ ਉਸ ਨੂੰ ਚੁੱਪ ਕਰਵਾ ਦਿਆ ਕਰੇਗਾ।
ਲੈਣੀ ਬਿੱਲੋ ਸਰਪੰਚ ਪਿੰਡ ਦੀ ਨੀ, ਦੂਜਾ ਤੇਰੇ ਨਾਲ ਲੈਣੀਆਂ ਲਾਵਾਂ। ਲੈਣੀ ਬਿੱਲੋ ਸਰਪੰਚ ਪਿੰਡ ਦੀ ਨੀ, ਦੂਜਾ ਤੇਰੇ ਨਾਲ ਲੈਣੀਆਂ ਲਾਵਾਂ।
Bureau report, Daily Post Punjab, Haryana, Himachal.